ਕਰ ਲਿਆ ਹੈ। ਨਸ਼ਾ ਤਸਕਰ ਦੇ ਪੁਲਿਸ ਤੇ ਗੋਲੀਬਾਰੀ ਕੀਤੀ ਸੀ ਤੇ ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਗੋਲੀ ਚਲਾਈ ਸੀ। ਨਸ਼ਾ ਤਸਕਰ ਦੀ ਲੱਤ ਦੇ ਵਿੱਚ ਗੋਲੀ ਲੱਗੀ। ਦੋ ਕਿਲੋ ਤੋਂ ਵੱਧ ਹੈਰੋਇਨ ਅਤੇ ਇੱਕ ਪਿਸਤੌਲ ਉਸ ਦੇ ਕੋਲੋਂ ਬਰਾਮਦ ਹੋਈ ਹੈ। ਪੁਲਿਸ ਅਗਲੇਰੀ ਕਾਰਵਾਈ ਕਰ ਰਹੀ ਹੈ। ਪੁਲਿਸ ਤੇ ਨਸ਼ਾ ਤਸਕਰ ਦੇ ਵਿਚਾਲੇ ਮੁੱਠਭੇੜ ਹੋਇਆ। ਨਸ਼ਾ ਤਸਕਰ ਦੀ ਲੱਤ ਤੇ ਗੋਲੀ ਲੱਗੀ ਹੈ ਐਨਕਾਊਂਟਰ ਦੇ ਵਿੱਚ। ਫਿਰੋਜ਼ਪੁਰ ਦੇ ਦਾਣਾ ਮੰਡੀ ਦੇ ਵਿੱਚ ਐਨਕਾਊਂਟਰ ਹੋਇਆ ਹੈ। ਦੱਸਦੇ ਕਿ ਦੋ ਕਿਲੋ ਤੋਂ ਵੱਧ ਹੈਰੋਇਨ ਅਤੇ ਇੱਕ ਪਿਸਤੌਲ ਉਸ ਦੇ ਕੋਲੋਂ ਬਰਾਮਦ ਹੋਈ ਹੈ।
ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਕੀਤੀ ਗਈ ਮੀਟਿੰਗ ਤੋਂ ਬਾਅਦ ਜਿਹੜਾ ਐਸਐਸਪੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਵਾ ਇੱਕ ਸੀਆਈਏ ਸਟਾਫ ਦੀ ਟੀਮ ਵੱਲੋਂ ਫਿਰੋਜ਼ਪੁਰ ਦੇ ਵਿੱਚ ਇੱਕ ਐਨਕਾਊਂਟਰ ਕੀਤਾ ਗਿਆ, ਜਿਹਦੇ ਵਿੱਚ ਕਿ ਇੱਕ ਜਿਹੜਾ ਵਾ ਨਸ਼ਾ ਤਸਕਰ, ਉਹਨੂੰ ਗੋਲੀ ਲੱਗੀ ਹੈ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਵਾ। ਇਸ ਟਾਈਮ ਅਸੀਂ ਖੜੇ ਹਾਂ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਉਸ ਨਸ਼ਾ ਤਸਕਰ ਨੂੰ ਲਿਆਂਦਾ ਗਿਆ ਤੇ ਬਾਅਦ ਵਿੱਚ ਨਸ਼ਾ ਤਸਕਰ ਦੀ ਜਿਹੜੀ ਹਾਲਤ ਗੰਭੀਰ ਵੇਖਦੇ ਹੋਏ ਉੱਥੋਂ ਇਹਨੂੰ ਰੈਫਰ ਕਰ ਦਿੱਤਾ ਗਿਆ। ਐਸਐਸਪੀ ਭੁਪਿੰਦਰ ਸਿੰਘ ਨੇ ਕਿਹਾ ਵਾ ਵੀ ਸੀਐਮ ਪੰਜਾਬ ਅਤੇ ਡੀਜੀਪੀ ਪੰਜਾਬ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਉਹਦੇ ਅਨੁਸਾਰ ਅਸੀਂ ਨਸ਼ੇ ਦੇ ਠੱਲ ਪਾਉਣ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਉਸ ਕੋਸ਼ਿਸ਼ ਦਾ ਹੀ ਨਤੀਜਾ ਹੈ ਕਿ ਦੋ ਕਿਲੋ ਸਤਾਰਾਂ ਗ੍ਰਾਮ ਜਿਹੜੀ ਹੀਰੋਇਨ ਲੈ ਕੇ ਇੱਕ ਨਸ਼ਾ ਤਸਕਰ ਜਿਹੜਾ ਮੋਗੇ ਤੋਂ ਫਿਰੋਜ਼ਪੁਰ ਆ ਰਿਹਾ ਸੀਗਾ, ਉਸ ਨੂੰ ਰੋਕਿਆ ਗਿਆ, ਪਰ ਉਸ ਨੇ ਜਿਹੜੀ ਵਾ ਉਹ ਪੁਲਿਸ ਦੇ ਉੱਪਰ ਹੀ ਫਾਇਰਿੰਗ ਕਰਤੀ। ਜਵਾਬੀ ਫਾਇਰਿੰਗ ਕਰਦੇ ਹੋਏ ਪੁਲਿਸ ਵੱਲੋਂ ਉਹਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਨਸ਼ਾ ਤਸਕਰ ਦੀ ਜਿਹੜੀ ਵਾ ਲੱਤ ਵਿੱਚ ਗੋਲੀ ਲੱਗੀ। ਲੱਤ ਵਿੱਚ ਗੋਲੀ ਲੱਗਣ ਤੋਂ ਬਾਅਦ ਜਦੋਂ ਨਸ਼ਾ ਤਸਕਰ ਦੇ ਵੱਲ ਗੱਡੀ ਦੇ ਵਿੱਚ ਤਲਾਸ਼ੀ ਲਿੱਤੀ ਗਈ ਤੇ ਉਸ ਕੋਲੋਂ ਦੋ ਕਿਲੋ ਸਤਾਰਾਂ ਗ੍ਰਾਮ ਹੀਰੋਇਨ ਅਤੇ ਇੱਕ ਜਿਹੜੀ ਵਾ ਪਿਸਟਲ ਬਰਾਮਦ ਕੀਤੀ ਗਈ। ਇਹ ਜਿਹੜੀ ਵਾ ਕਾਰਵਾਈ ਪੰਜਾਬ ਪੁਲਿਸ ਵੱਲੋਂ ਇੱਕ ਬੜੇ ਵੱਡਾ ਸ਼ਲਾਘਾਯੋਗ ਕਦਮ ਹੈ, ਜੋ ਕਿ ਨਸ਼ਾ ਰੋਕਣ ਦੇ ਵਿੱਚ ਬਹੁਤ ਵੱਡਾ ਜਿਹੜਾ ਵਾ ਸਮਰਥ ਕਰੇਗੀ ਤੇ ਨਸ਼ਾ ਤਸਕਰਾਂ ਨੂੰ ਅੱਗੇ ਜਿਹੜੀ ਵਾ ਸਿੱਖਿਆ ਦੇਵੇਗੀ ਕਿ ਅੱਗੇ ਤੋਂ ਜਿਹੜਾ ਵੀ ਨਸ਼ਾ ਤਸਕਰ ਕਰੇਗਾ, ਪੁਲਿਸ ਉਹਦੇ ਵੱਲੋਂ ਉਹਦੇ ਨਾਲ ਇਹੀ ਕਾਰਵਾਈ ਕਰੇਗੀ। ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਖਤਮ ਕਰਨ ਲਈ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਜਿੰਨਾ ਕੋਸ਼ਿਸ਼ ਕਰ ਰਿਹਾ ਵਾ, ਇਹਨੂੰ ਦੇਖਦੇ ਹੋਏ ਇਹੀ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਜਲਦੀ ਖਤਮ ਹੋ ਜਾਏਗਾ। ਕੈਮਰਾ ਪਰਸਨ ਦੇ ਨਾਲ ਕਮਲ ਮਲਹੋਤਰਾ, India News Punjab, Firozpur.
ਉਹਦੇ ਚ ਇੱਥੇ ਇਹ ਇੱਕ ਸਿਆਜ਼ ਕਾਰ ਜਿਹੜੀ ਆ ਉਹ ਕਾਰ ਦੇਖਦੇ ਹਾਂ। ਇਹ ਕਾਰ ਉਹਨਾਂ ਨੇ ਨਾਕਾ ਤੋੜਦੇ ਹੋਏ ਉੱਥੋਂ ਲੜਾ ਲਈ, ਜਦੋਂ ਇਹਨਾਂ ਨੇ ਇਸ਼ਾਰਾ ਕਰਕੇ ਰੋਕਣ ਨੂੰ ਕਿਹਾ। ਉਹਨਾਂ ਨੇ ਫੋਲੋ ਕੀਤਾ, ਬਹੁਤ ਤੇਜ਼ ਰਫ਼ਤਾਰ ਆਉਂਦਾ, ਉਹਨਾਂ ਨੂੰ ਡੇਂਜਰਸਲੀ ਚਲਾਉਂਦਾ, ਇੱਥੇ ਇੱਧਰ ਵੜ ਕੇ ਇੱਥੇ ਇੰਟਰਸੈਪਟ ਜਦੋਂ ਕੀਤਾ ਇਹਨਾਂ ਨੇ ਤੇ ਉਹ ਬਾਹਰ ਨਿਕਲਦੇ ਸਾਰ ਹੀ ਉਹਨੇ ਫਾਇਰਿੰਗ ਕੀਤੀ ਪੁਲਿਸ ਤੇ, ਜੋ ਕਿ ਅਹ, ਮਤਲਬ ਬਚਤ ਰਹੇਗੀ, ਸਾਡੇ ਕਿਸੇ ਮੁਲਾਜ਼ਮ ਦੇ ਨਹੀਂ ਵੱਜੀ, ਗੱਡੀ ਦੇ ਵੱਜੀ ਉਹ। ਤੇ ਉਹ ਜਵਾਬੀ ਫਾਇਰ 'ਚ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਦਾਖਲ ਕਰਾਇਆ। ਤੇ ਇਸੇ ਦੌਰਾਨ ਜਿਹੜੇ ਇਹਦੇ ਕੋਲ ਬਾਹਰ ਡਿੱਗੀ, ਇਹਦੇ ਕੋਲ ਹੈਰੋਇਨ ਮਿਲੀ ਤੇ ਉਹ ਇਹਨਾਂ ਨੇ ਸਾਰੀ ਚੈੱਕ ਕੀਤੀ, ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਇਸ ਤੋਂ। ਤੇ ਇਹ ਇਹਨਾਂ ਨੇ ਉਸ ਦਾ ਰਿਕਾਰਡ ਚੈੱਕ ਕੀਤਾ ਜੀ?
ਹਾਂ ਸਰ, ਪੰਜ।
ਉਹ ਰਿਕਾਰਡ ਚੈੱਕ ਕੀਤਾ ਇਹਨਾਂ ਨੇ, ਉਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ ਐਨਡੀਪੀਐਸ ਦੇ।
ਸਰ, ਕੌਣ ਸੀਗਾ, ਪਤਾ ਲੱਗਿਆ ਜੀ ਕਿੱਥੇ ਦਾ ਸੀ?
ਇਹ ਬਲਜਿੰਦਰ ਸਿੰਘ ਹੈ ਜੀ, ਇਹਦੇ ਲਾਡੀ, ਸਨ of Joginder Singh, ਅਹ ਚੱਕੀ ਵਾਲੀ ਗਲੀ, ਧਰਮਕੋਟ ਦਾ ਹੈ, ਕੋਟੀ ਸਿੰਘਾਂ ਦਾ।
ਸਰ, ਪਤਾ ਲੱਗਾ ਕੁਛ ਕਿੱਥੇ ਨੇ ਦੇਣੀ ਸੀ, ਕੀ ਕਰਨਾ ਸੀ?
ਇਹ ਤਾਂ ਹਜੇ ਪੁੱਛਗਿੱਛ ਕਰਾਂਗੇ ਜੀ।
ਸਰ, ਇੱਕੋ ਸੀ ਪ੍ਰਵਾਸੀ ਗੱਡੀ 'ਚ?
ਆ ਇੱਕੋ ਹੀ ਸੀ ਜੀ ਹਜੇ ਤੱਕ। ਜੇ ਹੁਣ ਪਿੱਛੇ ਕੋਈ ਲਾਲੂ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ, ਬਟ ਜਿਵੇਂ ਇਹਨਾਂ ਨੂੰ ਫੋਲੋ ਕੀਤਾ ਤੇ ਗੱਡੀ ਦੇ ਸ਼ੀਸ਼ੇ ਵੀ ਉਹ ਕਾਲੇ ਕਰੀ ਬੈਠਾ, ਉਹ ਕੋਈ ਫਿਲਮ ਫਿਲਮ ਜੀ ਲਈ ਹੈ ਤੇ ਉਹ- ਉਦੋਂ ਤੱਕ ਹੀ ਨਿਕਲਿਆ।
ਸਰ, ਨਸ਼ਾ ਤਸਕਰੀ ਕਹਿ ਸਕਦੇ ਇਹਨੂੰ?
ਹਾਂ, ਨਸ਼ਾ ਤਸਕਰ ਹੈ ਜੀ। ਉਹ ਤਾਂ ਉਹਦੇ ਕੋਲੋਂ ਇੰਨੀ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਹੋਈ ਹੈ।
ਸਰ, ਖਾਸ ਸੂਚਨਾ ਦੇ ਆਧਾਰ ਤੇ ਜਿਹੜਾ ਨਾਕਾਬੰਦੀ ਕੀਤੀ ਹੋਈ ਸੀ?
ਨਾਕਾਬੰਦੀ ਸਾਡੀ ਕੀਤੀ ਹੋਈ ਸੀ ਜੀ।
ਰੂਟੀਨ ਚੈਕਿੰਗ ਸੀ?
ਹਾਂਜੀ ਹਾਂਜੀ ਹਾਂਜੀ, ਸ਼ੱਕੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ ਇਸ ਨਸ਼ਾ ਤਸਕਰ ਨੂੰ?
ਉਹ ਹਜੇ ਪਤਾ ਨਹੀਂ, ਇਹਨਾਂ ਨੇ ਅੱਗੇ ਫਾਇਰ ਕੀਤੇ ਉਹ, ਪਰ ਉਹਨੂੰ ਹਸਪੀਟਲ 'ਚ ਹੈ ਇਲਾਜ।
ਉਹਨੇ ਕੋ ਸਰ ਕਿੰਨੇ ਕੁ ਫਾਇਰ ਕੀਤੇ ਆ ਜੀ ਦੋਨੋਂ ਪਾਸੇ ਕਿੰਨੇ
ਉਹਨਾਂ ਨੇ ਤਿੰਨ ਫਾਇਰ ਕੀਤੇ ਇਹਨਾਂ ਦੇ ਦੱਸਣ ਮੁਤਾਬਕ, ਹਜੇ ਅਹ, ਜਿਹੜੇ ਤਿੰਨ ਫਾਇਰ ਕੀਤੇ।